ਹੱਕ ਪਰਾਇਆ ਨਾਨਕਾ ਉਸੂ ਵਰ ਉਸ ਗਾਏ, ਗੁਰ ਪੀਰ ਹਾਮਾ ਤਾਂ ਭਰੇ ਜਾਂ ਮੁਰਦਾਰ ਨਾ ਖਾਏ। ਜੋ ਮੇਰਾ ਨਹੀਂ ਉਸ ਤੇ ਮੈਂ ਆਪਣਾ ਦਾਅਵਾ ਕਰਾਂ, ਮੁਰਦਾਰ, ਉਹੀ ਮੁਰਦਾਰ ਹੈ। ਹੱਕ ਪਰਾਇਆ ਨਾਨਕਾ ਉਸੂ ਵਰ ਉਸ ਗਾਏ, ਗੁਰ ਪੀਰ ਹਾਮਾ ਤਾਂ ਭਰੇ ਜਾਂ ਮੁਰਦਾਰ ਨਾ ਖਾਏ। ਇੱਕ ਗੱਲ ਸਤਿਗੁਰੂ ਨੇ ਸ਼ਰਤੀਆ ਕਹਿ ਦਿੱਤੀ ਕਿ ਗੁਰੂ ਤੇ ਪੀਰ ਉਸ ਦੀ ਹਾਮਾ ਨਹੀਂ ਭਰ ਸਕਦਾ, ਉਹਦੀ ਹਾਂ ਚ ਹਾਂ ਨਹੀਂ ਮਿਲਾਏਗਾ। ਕਰਦਾ ਫਿਰੇ ਅਰਦਾਸ, ਜੋਦੜੀ ਕਰਦਾ ਫਿਰੇ, ਅਗਰ ਮੁਰਦਾਰ ਖਾ ਰਿਹਾ ਹੈ ਤਾਂ ਅਰਦਾਸ ਵਿਅਰਥ ਚਲੀ ਜਾਏਗੀ। ਅਗਰ ਮੁਰਦਾਰ ਖਾ ਰਿਹਾ ਹੈ ਪ੍ਰਾਰਥਨਾ ਕਬੂਲ ਨਹੀਂ ਹੋਏਗੀ। ਮੁਰਦਾਰ ਖਾ ਰਿਹਾ ਹੈ ਗੁਰੂ ਹਾਮਾ ਨਹੀਂ ਭਰੇਗਾ। ਗੁਰ ਪੀਰ ਹਾਮਾ ਤਾਂ ਭਰੇ ਜਾਂ ਮੁਰਦਾਰ ਨਾ ਖਾਏ। ਤਾਂ ਮੁਰਦਾਰ ਕੀ ਹੈ? ਹੈ ਬੇਗਾਨਾ, ਦਾਵਾ ਕਰ ਰਿਹਾ ਨਹੀਂ ਮੇਰਾ, ਝੂਠ ਬੋਲ ਕੇ ਦਾਵਾ ਕਰ ਰਿਹਾ ਔਰ ਝੂਠ ਨਾਲ ਬੇਗਾਨੀ ਵਸਤੂ ਨੂੰ ਆਪਣੀ ਬਣਾਉਣ ਦੀ ਕੋਸ਼ਿਸ਼ ਪਿਆ ਕਰਦਾ ਹੈ। ਕੂੜ ਛੁਰਾ ਮੁੱਠਾ ਮੁਰਦਾਰ, ਧਾਣਕ ਰੂਪ ਰਹਾ ਕਰਤਾਰ। ਸਤਿਗੁਰੂ ਕਹਿੰਦੇ ਨੇ ਮਨੁੱਖ ਤੇ ਇਸ ਤਰ੍ਹਾਂ ਦਾ ਧਾਣਕ ਬਣ ਗਿਆ। ਧਾਣਕ ਕਿਸ ਨੂੰ ਕਹਿੰਦੇ ਨੇ? ਹਿੰਦੁਸਤਾਨ ਵਿੱਚ ਧਾਣਕ ਉਸ ਨੂੰ ਕਹਿੰਦੇ ਨੇ ਜੋ ਸ਼ਮਸ਼ਾਨ ਘਾਟ ਤੇ ਬੈਠ ਕੇ ਮੁਰਦਿਆਂ ਦੇ ਕਫਨ ਲੈਂਦਾ ਹੈ, ਭਾਂਡੇ ਲੈ ਲੈਂਦਾ ਹੈ, ਬਚਿਆ ਕੁਚਿਆ ਸਮਾਨ ਲੈ ਲੈਂਦਾ ਹੈ। ਅੱਜ ਕੱਲ੍ਹ ਧਾਣਕ ਲੱਕੜਾਂ ਵੀ ਵੇਚਦੇ ਨੇ ਉੱਥੇ ਸ਼ਮਸ਼ਾਨ ਘਾਟ ਵੀ, ਚਲੋ ਲੱਕੜਾਂ ਤੇ ਵਿਕਣ ਹੀ ਗਈਆਂ, ਤੇ ਉਹਨਾਂ ਨੇ ਲੱਕੜਾਂ ਦੇ ਵੀ ਟਾਲ ਲਾਏ ਹੁੰਦੇ ਨੇ ਔਰ ਬਹੁਤ ਖੁਸ਼ ਹੁੰਦੇ ਨੇ ਉਸ ਦਿਨ ਜਿਸ ਦਿਨ ਮੁਰਦੇ ਬਹੁਤ ਆ ਜਾਣ, ਲੱਕੜਾਂ ਬਹੁਤ ਵਿਕਣਗੀਆਂ, ਕਫਨ ਬਹੁਤ ਮਿਲ ਜਾਏਗਾ, ਕਪੜਾ ਬਹੁਤ ਮਿਲ ਜਾਏਗਾ, ਭਾਂਡੇ ਬਹੁਤ ਮਿਲ ਜਾਣਗੇ। ਧਾਣਕ, ਸਤਿਗੁਰੂ ਨੇ ਇਹ ਸ਼ਬਦ ਕਿਉਂ ਵਰਤਿਆ ਹੈ? ਧਾਣਕ ਦੀ ਸੁਰਤ ਬੜੀ ਨੀਵੀਂ ਹੋ ਜਾਂਦੀ ਹੈ, ਬਹੁਤ ਥੱਲੇ ਚਲਾ ਜਾਂਦਾ ਹੈ। ਉਸਦੇ ਕੁਝ ਕਾਰਨ। ਦਾਸ ਨੂੰ ਇਸ ਦਾ ਥੋੜ੍ਹਾ ਜਿਹਾ ਜ਼ਾਤੀ ਅਨੁਭਵ ਹੀ ਹੋਇਆ ਜੰਮੂ ਦੇ ਵਿੱਚ। ਸ੍ਰੀ ਗੁਰੂ ਸਿੰਘ ਸਭਾ ਜਿੱਥੇ ਗੁਰਦੁਆਰਾ ਹੈ ਉਹਦੇ ਨੇੜੇ ਹੀ ਦਰਿਆ ਤਵੀ ਵਗਦਾ। ਦਰਿਆ ਦਾ ਨਾਂ ਤਵੀ, ਇਸ ਵਾਸਤੇ ਜੰਮੂ ਤਵੀ ਉਸ ਨੂੰ ਕਹਿੰਦੇ। ਉਹ ਜਿਹੜਾ ਦਰਿਆ ਵਗਦਾ ਹੈ ਤਵੀ, ਬਿਲਕੁਲ ਨੇੜੇ। ਸ਼ਹਿਰ ਸਾਰੇ ਦਾ ਸਾਰਾ ਤਵੀ ਦੇ ਕੰਢੇ ਤੇ ਵਸਿਆ ਹੋਇਆ ਹੈ। ਦਾਸ ਸ਼ਾਮ ਨੂੰ ਟਹਿਲਣ ਲਈ ਜਾਂਦਾ ਸੀ ਤੇ ਤਵੀ ਦੇ ਕੰਢੇ ਤੇ ਹੀ ਸ਼ਮਸ਼ਾਨ ਘਾਟ, ਉਹਦੇ ਕੋਲੋਂ ਇੱਕ ਪਗਡੰਡੀ ਸੀ, ਲੰਘ ਕੇ ਦਾਸ ਜਾਂਦਾ ਸੀ ਪਾਣੀ ਤੱਕ। ਰੋਜ਼ ਜਾਣਾ ਰੋਜ਼ ਆਉਣਾ।
ਇੱਕ ਦਿਨ ਮੇਰੀ ਜ਼ਬਾਨ ਚੋਂ ਕੁਝ ਪਰਸ਼ੀਅਨ ਦੇ ਦੋ ਰੁਬਾਈਆਂ ਇੰਜ ਮੈਂ ਗੁੰਗੁਨਾਉਂਦਾ ਹੋਇਆ ਨਿਕਲਿਆ ਜਾ ਰਿਹਾ ਸੀ ਤੇ ਮੈਨੂੰ ਉਹ ਕਹਿਣ ਲੱਗਾ, ਧਾਨਕ, ਇਹ ਇੰਜ ਨਹੀਂ ਇੰਜ, ਇਸ ਤੇ ਜ਼ਬਰ ਨਹੀਂ ਲਾਈ ਦੀ, ਜ਼ੇਰ ਲਾਈ ਦੀ। ਮੈਂ ਕਿਹਾ, ਹਾਂ, ਤੂੰ ਜਾਣਦਾ? ਕਹਿੰਦਾ, ਹਾਂ, ਮੈਂ ਵੀ ਸ਼ਾਇਰੀ ਦੀ ਮਸ ਰੱਖਦਾ, ਮੈਂ ਵੀ ਕਵਿਤਾ ਦਾ ਸ਼ੌਕ ਰੱਖਦਾ। ਫਿਰ ਤੇ ਉਸ ਦੇ ਨਾਲ ਮਿੱਤਰਤਾ ਹੋ ਗਈ। ਜਿਉਂ ਜਾਈਏ ਆਈਏ 5-10 ਮਿੰਟ ਬੈਠਣਾ ਹੋਵੇ, ਕੁਝ ਇੱਕ ਕਦ ਮੈਂ ਉਸ ਨੂੰ ਸੁਣਾ ਦਿੱਤਾ ਕਰਾਂ, ਇੱਕ ਦੋ ਬੋਲ ਬੜੇ ਕੀਮਤੀ ਉਹ ਸੁਣਾ ਦਿੱਤਾ ਕਰੇ। ਮੇਰੇ ਮਨ ਵਿੱਚ ਕਦਰ ਵੀ ਬੜੀ ਪੈਦਾ ਹੋਈ, ਤੇ ਬਹੁਤ ਸਿਆਣਾ ਬੰਦਾ ਹੈ, ਬੈਠਾ ਕਿੱਥੇ ਵਿਚਾਰਾ, ਤੇ ਬਹੁਤ ਸੂਝਵਾਨ ਹੈ, ਇਸ ਨੂੰ ਤੇ ਬਹੁਤ ਕੁਝ ਸਮਝ ਹੈ। ਲੇਕਿਨ ਇਸ ਮੇਰੀ ਸੋਚਣੀ ਨੂੰ ਬਹੁਤ ਦਿਨ ਨਹੀਂ ਲੱਗੇ, ਠੇਸ ਲੱਗ ਗਈ ਉਸ ਦਿਨ। ਇੱਕ ਦਿਨ ਜਦ ਮੈਂ ਦੇਖਿਆ ਤੇ ਇਸ ਨੂੰ ਮੈਂ ਬੜਾ ਬੇਹਾਲ, ਬੜਾ ਬੇਜ਼ਾਰ। ਦਾਸ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੇ ਪੁਰਬ ਤੇ ਹਰ ਸਾਲ 15 ਦਿਨ ਇੱਧਰ ਜੰਮੂ ਦੇ ਹਾਜ਼ਰੀ ਭਰਦਾ ਰਿਹਾ। ਉਹਨਾਂ ਦਿਨਾਂ ਦੀ ਗੱਲ। ਜਦ ਮੈਂ ਬਹੁਤ ਦੁਖੀ ਦੇਖਿਆ, ਸ਼ਾਮ ਦਾ ਵਕਤ, ਕੋਲ ਬੈਠ ਗਿਆ ਮੈਂ। ਮੈਂ ਕਿਹਾ, ਅੱਜ ਤੇ ਬੜੇ ਬੇਜ਼ਾਰ ਲੱਗਦੇ ਹੋ, ਬੇਚੈਨ ਲੱਗਦੇ ਹੋ, ਗੱਲ ਕੀ ਹੈ? ਮੂੰਹ ਮੱਥਾ, ਤੁਹਾਡੀ ਬੈਠਣੀ, ਇਹ ਸੋਗ ਦਾ ਰੂਪ, ਗੱਲ ਕੀ ਹੈ? ਕਹਿੰਦੇ, ਗਿਆਨੀ ਜੀ, ਅੱਜ ਸਾਡਾ ਧੰਦਾ ਨਹੀਂ ਚੱਲਿਆ, ਕੋਈ ਇੱਕ ਮੁਰਦਾ ਵੀ ਨਹੀਂ ਆਇਆ, ਨਾ ਲੱਕੜਾਂ ਵਿਕੀਆਂ, ਨਾ ਭਾਂਡੇ ਤੇ ਕੱਪੜੇ, ਅੱਜ ਸਾਨੂੰ ਖਾਲੀ ਜਾਣਾ ਪਿਆ, ਅੱਜ ਸਾਡਾ ਧੰਦਾ ਨਹੀਂ ਚੱਲਿਆ, ਅੱਜ ਸਾਡੀ ਕਿਰਤ ਨਹੀਂ ਹੋਈ, ਅੱਜ ਅਸੀਂ ਖਾਲੀ ਰਹਿ ਗਏ। ਮੈਂ ਕਿਹਾ, ਮਿੱਤਰਾ, ਇਹਦਾ ਮਤਲਬ ਹੈ ਦਿਨ ਭਰ ਤੂੰ ਇਹ ਸੋਚਦਾ ਰਹਿੰਦਾ ਹੈ ਕਿ ਕਿਸੇ ਦੇ ਘਰ ਕੋਈ ਮਰੇ ਤੇ ਸਾਡੀ ਉਪਜੀਵਿਕਾ ਚੱਲੇ। ਮੈਂ ਕਿਹਾ, ਸ਼ਾਇਦ ਇਸੇ ਵਾਸਤੇ ਗੁਰੂ ਨਾਨਕ ਨੇ ਆਖ ਦਿੱਤਾ ਹੈ ਕਿ ਮਨੁੱਖ ਭਾਣਕ ਬਣ ਗਏ, ਦੂਜਿਆਂ ਦੀ ਮੌਤ ਦੇ ਚੋਂ ਕੋਈ ਆਪਣੀ ਜ਼ਿੰਦਗੀ ਲੱਭੇ ਔਰ ਇਹ ਸੋਚਣੀ ਬਣ ਜਾਏ ਰੋਜ਼ ਦੀ। ਸ਼ੇਖ ਸਾਦੀ ਦਾ ਇੱਕ ਬੜਾ ਕੀਮਤੀ ਸ਼ੇਰ ਹੈ, ਉਹ ਕਹਿੰਦਾ ਹੈ, ਗਰ ਇਨਸਾਫ ਪੁਰਸੀ ਬਦ ਅਖਤਰ ਕਸ ਅਸਤ, ਜੇ ਮੈਥੋਂ ਇਨਸਾਫ ਦੀ ਗੱਲ ਪੁੱਛੇ, ਬਦਬਖਤ ਕੌਣ ਹੈ, ਬਦਕਿਸਮਤ ਕੌਣ ਹੈ, ਕਿਸ ਨੂੰ ਆਖੋਗੇ ਇਹ ਅਭਾਗਾ ਹੈ, ਕਿਸ ਨੂੰ ਆਖੋਗੇ ਇਹ ਬਦਕਿਸਮਤ ਹੈ? ਭਾਵੇਂ ਫਕੀਰ ਕਹਿੰਦਾ ਮੈਂ ਨਜੂਮੀ ਨਹੀਂ ਹਾਂ, ਜੋਤਸ਼ੀ ਨਹੀਂ ਹਾਂ, ਲੇਕਿਨ ਫਿਰ ਵੀ ਮੈਂ ਦੱਸ ਸਕਦਾ ਕਿ ਅਭਾਗਾ ਬੰਦਾ ਕੌਣ ਹੈ, ਬਦਕਿਸਮਤ ਕੌਣ ਹੈ। ਗਰ ਇਨਸਾਫ ਪੁਰਸੀ ਬਦ ਅਖਤਰ ਕਸ ਅਸਤ, ਕਿ ਦਰ ਰਾਹਤਸ਼ ਰੰਜ ਦੀਗਰ ਕਸ ਅਸਤ। ਇਹ ਫਕੀਰ ਕਹਿੰਦਾ ਹੈ ਜਿਸ ਮਨੁੱਖ ਦੀ ਰਾਹਤ, ਜਿਸ ਬੰਦੇ ਦੀਆਂ ਖੁਸ਼ੀਆਂ ਦੂਜਿਆਂ ਦੇ ਗਮ ਤੇ ਖੜੀਆਂ ਹੋਣ, ਜਿਸ ਮਨੁੱਖ ਦੀ ਜ਼ਿੰਦਗੀ ਦੂਜਿਆਂ ਦੇ ਮੌਤ ਤੇ ਖੜੀ ਹੋਵੇ, ਜੋ ਦੂਜਿਆਂ ਦੇ ਰੋਣਿਆਂ ਦੇ ਚੋਂ ਹਾਸੇ ਲੱਭੇ, ਜੋ ਦੂਜਿਆਂ ਦੀ ਬਰਬਾਦੀ ਦੇ ਚੋਂ ਆਪਣੀ ਆਬਾਦੀ ਲੱਭੇ, ਜੋ ਦੂਜਿਆਂ ਦੇ ਨੁਕਸਾਨ ਦੇ ਚੋਂ ਆਪਣਾ ਨਫਾ ਲੱਭੇ, ਜੋ ਦੂਜਿਆਂ ਦੀ ਮੌਤ ਦੇ ਚੋਂ ਆਪਣੀ ਜ਼ਿੰਦਗੀ ਲੱਭੇ। ਸ਼ੇਖ ਸਾਦੀ ਸਾਹਿਬ ਕਹਿੰਦੇ ਨੇ ਮੈਂ ਦਾਅਵੇ ਨਾਲ ਕਹਿੰਦਾ ਇਹ ਸਭ ਤੋਂ ਬਦਕਿਸਮਤ ਬੰਦਾ ਹੈ, ਇਹਦੀ ਸੁਰਤ ਉੱਚੀ ਨਹੀਂ ਉੱਠ ਸਕੇਗੀ, ਇਹ ਗਗਨ ਮੰਡਲਾਂ ਨੂੰ ਨਹੀਂ ਛੂ ਸਕੇਗਾ, ਇਹ ਪਰਮ ਆਨੰਦ ਨਹੀਂ ਮਾਣ ਸਕੇਗਾ। ਇਹ ਤੇ ਥੱਲੇ ਚਲਾ ਗਿਆ, ਇਹ ਤੇ ਬਹੁਤ ਥੱਲੇ ਚਲੇ ਗਏ। ਇਹ ਤੇ ਦੂਜਿਆਂ ਦੇ ਹੰਝੂਆਂ ਤੋਂ ਹਾਸੇ ਲੱਭਦਾ ਹੈ, ਇਹ ਤੇ ਦੂਜਿਆਂ ਦੀ ਬਰਬਾਦੀ ਦੇ ਚੋਂ ਆਪਣੀ ਆਬਾਦੀ ਲੱਭਦਾ ਹੈ। ਉਹ ਮਨੁੱਖ ਬਿਲਕੁਲ ਬਦਕਿਸਮਤ ਹੈ ਜੋ ਦੂਜਿਆਂ ਦੀ ਬਰਬਾਦੀ ਦੇ ਚੋਂ ਆਪਣੀ ਆਬਾਦੀ ਲੱਭੇ। ਉਹ ਕੌਮ ਵਾਕਈ ਬਹੁਤ ਵੱਡੀ ਬਦਕਿਸਮਤ ਹੈ ਔਰ ਤਬਾਹੀ ਦਾ ਮੂੰਹ ਦੇਖੇਗੀ ਜੋ ਦੂਜਿਆਂ ਦੀ ਬਰਬਾਦੀ ਦੇ ਚੋਂ ਆਪਣੀ ਆਬਾਦੀ ਲੱਭੇ। ਔਰ ਉਹ ਮੁਲਕ ਵੀ ਬਹੁਤ ਵੱਡਾ ਬਦਕਿਸਮਤ ਹੈ ਜੋ ਕਿਸੇ ਮੁਲਕ ਦੀ ਤਬਾਹੀ ਦੇ ਚੋਂ ਆਪਣੀ ਆਬਾਦੀ ਲੱਭੇ। ਇੱਕ ਰੱਬੀ ਨਿਯਮ ਹੈ, ਇੱਕ ਈਸ਼ਵਰੀ ਨਿਯਮ ਹੈ। ਉਹ ਮਨੁੱਖ ਬਦਕਿਸਮਤ ਹੈ, ਉੱਚਾ ਨਹੀਂ ਉੱਠ ਸਕੇਗਾ, ਬੁਲੰਦੀਆਂ ਨੂੰ ਨਹੀਂ ਛੂ ਸਕੇਗਾ। ਦੂਜਾ ਬਰਬਾਦ ਹੋ ਗਿਆ, ਸਹਾਰਾ ਦੇ, ਤੂੰ ਦੂਜਿਆਂ ਦੀ ਬਰਬਾਦੀ ਦੇ ਚੋਂ ਆਬਾਦੀ ਲੱਭਦਾ ਹੈ। ਦੂਜਾ ਰੋ ਰਿਹਾ ਹੈ, ਇਹਦੇ ਹੰਝੂ ਪੂੰਝ, ਇਹਦੇ ਹੰਝੂਆਂ ਦੇ ਚੋਂ ਹਾਸੇ ਲੱਭਦਾ ਹੈ। ਦੂਜੇ ਦਾ ਨੁਕਸਾਨ ਹੋ ਗਿਆ, ਕੋਈ ਢਾਰਸ ਦੇ, ਦੂਜੇ ਦੇ ਨੁਕਸਾਨ ਦੇ ਚੋਂ ਨਫਾ ਲੱਭਦਾ ਹੈ। ਇਹ ਮਨੁੱਖ ਬਹੁਤ ਢਹਿੰਦੀ ਕਲਾ ਚਲਾ ਜਾਂਦਾ ਹੈ, ਬਹੁਤ ਥੱਲੇ ਚਲਾ ਜਾਂਦਾ ਹੈ ਔਰ ਇਸ ਮਨੁੱਖ ਦਾ ਉੱਠਣਾ ਬਹੁਤ ਔਖਾ ਹੋ ਜਾਂਦਾ ਹੈ। ਮਹਾਰਾਜ ਕਹਿੰਦੇ ਨੇ ਇਸ ਸਦੀ ਦੇ ਵਿੱਚ, ਇਸ ਦੌਰ ਦੇ ਵਿੱਚ, ਇਸ ਯੁੱਗ ਦੇ ਵਿੱਚ ਬਹੁ ਗਿਣਤੀ ਧਾਨਕ ਲੋਕਾਂ ਦੀ ਜੋ ਦੂਜਿਆਂ ਦੀ ਬਰਬਾਦੀ ਦੇ ਚੋਂ ਆਪਣੀ ਆਬਾਦੀ ਲੱਭਦੇ। ਧਾਨਕ ਰੂਪ ਰਹਾ ਕਰਤਾ, ਸਵੇਰੇ ਮਨੁੱਖ ਉੱਠਦਾ ਹੈ, ਇਹ ਨਾਲ ਕੁੱਤਾ ਉੱਠ ਬੈਠਦਾ ਹੈ, ਇਹ ਦੋ ਕੁੱਤੀਆਂ ਉੱਠ ਬੈਠਦੀਆਂ ਨੇ, ਐਸੀਆਂ ਭੌਂਕਦੀਆਂ ਨੇ, ਮਜਾਲ ਏ ਮਨੁੱਖ ਬੰਦਾ 5 ਮਿੰਟ ਬੈਠ ਕੇ ਵਾਹਿਗੁਰੂ ਵਾਹਿਗੁਰੂ ਕਰ ਸਕੇ, ਔਰ ਸਾਰਾ ਦਿਨ ਭੌਂਕਦੀਆਂ ਨੇ। ਮਜਾਲ ਏ ਸੁਰਤ ਪਰਮਾਤਮਾ ਵਾਲੇ ਪਾਸੇ ਜਾਣ ਦੇ, ਨਾ ਇਹ ਕੁੱਤਾ ਜਾਣ ਦਿੰਦਾ, ਨਾ ਇਹ ਕੁੱਤੀਆਂ ਘੇਰ ਕੇ ਹੀ ਰੱਖਦੀਆਂ, ਮਨੁੱਖ ਨੂੰ ਘੇਰ ਕੇ ਰੱਖਦੀਆਂ, ਸਾਰਾ ਦਿਨ ਘੇਰ ਕੇ ਰੱਖਦੀਆਂ ਨੇ। ਔਰ ਜਿੰਨੇ ਚਿਰ ਤੱਕ ਸੌ ਨਹੀਂ ਜਾਂਦਾ ਇਹ ਘੇਰ ਕੇ ਹੀ ਰੱਖਦੀਆਂ ਨੇ। ਔਰ ਜੈਸੇ ਸਵੇਰੇ ਉੱਠਦਾ ਨਾਲ ਉੱਠ ਬੈਠਦੀਆਂ, ਫਿਰ ਭੌਂਕਦੀਆਂ। ਸਾਰਾ ਜੀਵਨ ਇਹਨਾਂ ਦੇ ਘੇਰੇ 'ਚ ਹੀ ਬਤੀਤ ਹੋ ਜਾਂਦਾ ਹੈ। ਔਰ ਇਸ ਤਰ੍ਹਾਂ ਧਾਣਕਪਣਾ ਜੋ ਹੈ ਬਣਿਆ ਰਹਿੰਦਾ ਹੈ। ਪੰਛੀ ਚਹਿਚਹਾਂਦੇ ਰਾਤ ਨੂੰ ਸੌਂਦੇ ਨੇ, ਗੀਤ ਗਾਉਂਦੇ ਹੋਇਆਂ ਸਵੇਰੇ ਉੱਠਦੇ ਨੇ। ਸ਼ਾਇਦ ਇਸ ਵਾਸਤੇ ਪਾਤਸ਼ਾਹ ਦੀ ਬਾਣੀ ਕਹਿੰਦੀ ਹੈ, ਸਦਕੇ ਜਾਂਦੇ ਆ ਇਹਨਾਂ ਪੰਛੀਆਂ ਤੋਂ, ਹਉ ਬਲਹਾਰੀ ਤਿਨਾ ਪੰਛੀਆਂ, ਜੰਗਲ ਜਿੰਨਾ ਵਾਸ, ਕੱਕਰ ਚੁਗਣ ਥਲ ਵਸਨ, ਰੱਬ ਨਾ ਛੋੜਨ ਪਾਸ। ਰੱਬ ਦੇ ਇੱਕ ਨਿਯਮ ਨੂੰ ਤਿਆਗਦੇ ਨੇ, ਨਿਸ਼ਚਿੰਤ। ਅੱਜ ਮਿਲਿਆ ਹੈ ਤਾਂ ਕੱਲ ਵੀ ਮਿਲੇਗਾ। ਰਿਜ਼ਕ ਕੱਲ ਜੋਗਾ ਪੰਛੀਆਂ ਕੋਲ ਨਹੀਂ ਹੈ। ਅੱਜ ਹੀ ਜੋ ਦਾਣਾ ਦੁਣਕਾ ਚੁਗ ਕੇ ਆਏ ਨੇ ਉਹੀ ਹੈ, ਉਹਨਾਂ ਦੇ ਆਲਣੇ 'ਚ ਕੱਲ ਵਾਸਤੇ ਨਹੀਂ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਬਾਣੀ, ਪਰਿੰਦੇ ਨਾ ਗਿਰਹਿ ਜ਼ਰ, ਦਰਖਤ ਆਬ ਆਸ ਕਰ, ਦਿਹੰਦ ਸੋਹੀ ਏਕ ਤੋਂ ਹੀ ਏਕ ਤੋਂ ਹੀ। ਪਰਸ਼ੀਅਨ ਦਾ ਇਹ ਸ਼ਬਦ ਹੈ Guru Nanak Dev Ji ਮਹਾਰਾਜ ਦਾ। ਪੰਛੀਆਂ ਦੇ ਕੋਲ ਕੱਲ ਵਾਸਤੇ ਕੁਝ ਵੀ ਨਹੀਂ, ਲੇਕਿਨ ਕੱਲ ਲਈ ਇੱਕ ਭਰੋਸਾ ਹੈ ਕਿ ਅੱਜ ਵੀ ਰੱਬ ਹੈ, ਕੱਲ ਵੀ ਉਹੀ ਹੈ। ਅੱਜ ਸਾਨੂੰ ਮਿਲਿਆ, ਕੱਲ ਵੀ ਮਿਲੇਗਾ। ਮਨੁੱਖ ਦਾ ਭਰੋਸਾ ਨਹੀਂ ਹੈ। ਇਸ ਵਾਸਤੇ ਮਨੁੱਖ ਚਿੰਤਾਤੁਰ ਹੈ। ਅੱਜ ਮਿਲਿਆ, ਸ਼ਾਇਦ ਕੱਲ ਨਾ ਮਿਲੇ। ਅੱਜ ਗੱਲ ਬਣੀ ਹੈ, ਸ਼ਾਇਦ ਕੱਲ ਨਾ ਬਣੇ, ਤੇ ਚਿੰਤਾ। ਔਰ ਇਹ ਚਿੰਤਾ ਹਰ ਰੋਜ਼ ਵੱਧਦੀ ਹੈ, ਹਰ ਰੋਜ਼ ਵੱਧਦੀ ਹੈ। ਦਾਸ ਜਿਨ੍ਹਾਂ ਦੇ ਨਾਲ ਵਿਚਰਦਾ ਰਿਹਾ ਤੇ ਕੁਝ ਗੁਰਬਾਣੀ ਗ੍ਰਾਮਰ ਵੀ ਥੋੜ੍ਹੀ ਜਿਹੀ ਉਹਨਾਂ ਕੋਲ ਪੜ੍ਹੀ, ਬਾਬਾ ਬਲਵੰਤ ਸਿੰਘ ਨਿਰਮਲੇ। ਅਜਮੇਰ ਦੇ ਵਿੱਚ ਉਹਨਾਂ ਦਿਨਾਂ 'ਚ ਸਾਡਾ ਰਹਿਣਾ ਹੋਇਆ ਜਦੋਂ ਅਜਮੇਰ ਸ਼ਰੀਫ ਦੇ ਵਿੱਚ ਉਰਸ ਲੱਗਦਾ ਹੈ ਖਵਾਜਾ ਮਈਦੀਨ ਚਿਸ਼ਤੀ ਦੀ ਦਰਗਾਹ ਦੇ। ਮੁਹੰਮਦ ਸਾਹਿਬ ਤੋਂ ਬਾਅਦ ਕਰੀਬਨ ਕਰੀਬਨ ਹਿੰਦੁਸਤਾਨ, ਪਾਕਿਸਤਾਨ, ਬੰਗਲਾਦੇਸ਼ ਦੇ ਆਲੇ ਦੁਆਲੇ ਦੇ ਹੋਰ ਦੇਸ਼ਾਂ ਨੇ ਦੂਸਰਾ ਦਰਜਾ ਖਵਾਜਾ ਮਈਦੀਨ ਚਿਸ਼ਤੀ ਨੂੰ ਦਿੱਤਾ ਹੋਇਆ ਹੈ।
ਬੜਾ ਭਾਰੀ ਇਕੱਠ ਹੁੰਦਾ ਹੈ। ਜਿਤਨੀ ਪੂਰੇ ਅਜਮੇਰ ਦੀ ਆਬਾਦੀ ਹੈ, ਉਸ ਤੋਂ 4 ਗੁਣਾ ਯਾਤਰੀ ਉਹਨਾਂ ਦਿਨਾਂ 'ਚ ਬਾਹਰੋਂ ਆਉਂਦੇ ਨੇ ਮੁਸਲਮਾਨ, ਬੰਗਲਾਦੇਸ਼ ਤੋਂ, ਪਾਕਿਸਤਾਨ ਤੋਂ, ਅਫਗਾਨਿਸਤਾਨ ਤੋਂ ਔਰ ਸਾਰੇ ਹਿੰਦੁਸਤਾਨ ਦੇ ਮੁਸਲਮਾਨ ਇਕੱਠੇ ਹੁੰਦੇ। 7 ਦਿਨ ਉਰਸ ਲੱਗਦਾ ਹੈ। ਉਹਨਾਂ ਦਿਨਾਂ 'ਚ ਦਾਸ ਨੂੰ ਵੀ ਦੇਖਣ ਦਾ ਇਹ ਮੌਕਾ ਮਿਲਿਆ। ਚਾਰੋਂ ਪਾਸੇ ਕਵਾਲੀ ਸੰਗੀਤ ਚੱਲਦਾ ਹੈ, ਕੋਈ 15-20 ਪਾਰਟੀਆਂ 24 ਘੰਟੇ ਕਰਦੀਆਂ ਰਹਿੰਦੀਆਂ ਔਰ ਉਹਨਾਂ ਦੀ ਧਾਰਮਿਕ ਰਸਮ ਉੱਥੇ ਚੱਲਦੀ ਰਹਿੰਦੀ ਹੈ। ਜਿਹੜਾ ਆਉਂਦਾ ਚੱਦਰ ਚੜ੍ਹਾਉਂਦਾ ਮਜ਼ਾਰ 'ਤੇ, ਦੁਆ ਮੰਗਦਾ। ਦਰਗਾਹ ਦੇ ਬਾਹਰ ਇੱਕ ਫਕੀਰ ਬੈਠਾ ਸੀ। ਬਾਬਾ ਬਲਵੰਤ ਸਿੰਘ ਤੇ ਸੀ ਜਿਉਂ ਦੇਖ ਕੇ ਬਾਹਰ ਨਿਕਲੇ, ਉਸ ਫਕੀਰ ਨੇ ਆਵਾਜ਼ ਮਾਰੀ, ਬਾਬਾ ਇੱਕ ਚਵਾਨੀ ਦੇ ਕੇ ਜਾ, ਮੈਂ 2 ਰੋਟੀਆਂ ਲੈਣੀਆਂ, 2 ਨਾਨ ਲੈਣੇ ਨੇ। ਬਹੁਤ ਪੁਰਾਣੀ ਗੱਲ, ਉਹਨਾਂ ਦਿਨਾਂ 'ਚ ਆਨੇ ਚੱਲਦੇ ਸਨ ਉਸ ਪਾਸੇ। ਇੱਕ ਚਵਾਨੀ ਦੇ ਕੇ ਜਾ, 2 ਰੋਟੀਆਂ ਲੈਣੀਆਂ। ਬਾਬਾ ਬਲਵੰਤ ਸਿੰਘ ਨੇ ਅਠਾਨੀ ਹਥੇਲੀ ਤੇ ਰੱਖ ਦਿੱਤੀ, ਐ ਲੈ, ਤੇ ਚੱਲ ਪਏ ਅਸੀਂ। ਉਹ ਨਾਲ ਦੇ ਢਾਬੇ ਤੋਂ 2 ਰੋਟੀਆਂ ਲੈਂਦਾ ਹੈ, ਆਵਾਜ਼ ਮਾਰਦਾ ਹੈ, ਫਕੀਰ ਸਾਈਂ ਇਹ ਚਵਾਨੀ ਵਾਪਸ ਲੈ ਜਾ। ਤੇ ਬਾਬਾ ਬਲਵੰਤ ਸਿੰਘ ਰੁਕ ਕੇ ਕਹਿੰਦੇ ਨੇ, ਨਹੀਂ ਫਕੀਰਾ, ਕੱਲ੍ਹ ਕੰਮ ਆ ਜਾਏਗੀ ਤੇਰੇ, ਤੂੰ ਕੱਲ੍ਹ ਲੈ ਲੈ। ਉਹਨੇ ਦੋਵੇਂ ਰੋਟੀਆਂ ਵੀ ਸਾਡੇ ਹੱਥ 'ਤੇ ਰੱਖ ਦਿੱਤੀਆਂ ਤੇ ਚਵਾਨੀ ਵੀ। ਕਹਿਣ ਲੱਗਾ, ਮੈਂ ਤੇ ਸਮਝਿਆ ਸੀ ਤੁਸੀਂ ਫਕੀਰ ਹੋ, ਤੁਸੀਂ ਫਕੀਰ ਨਹੀਂ ਹੋ, ਤੁਸੀਂ ਸਿਰਫ ਸੰਤਾਂ ਵਾਲਾ ਲਿਬਾਸ ਪਹਿਨੇ ਹੈ। ਜਿਸ ਖੁਦਾ ਨੇ ਮੈਨੂੰ ਅੱਜ ਦਿੱਤਾ ਹੈ ਉਹ ਕੱਲ੍ਹ ਮਰ ਜਾਏਗਾ, ਕੱਲ੍ਹ ਨਹੀਂ ਦੇਵੇਗਾ। ਕੱਲ੍ਹ ਵਾਸਤੇ ਮੈਂ ਕਿਉਂ ਰੱਖਾਂ? ਮੇਰੇ ਕੋਲ ਕੁਛ ਵੀ ਨਹੀਂ, ਮੈਂ ਕੱਲ੍ਹ ਵਾਸਤੇ ਨਹੀਂ ਰੱਖਦਾ। ਕੱਲ੍ਹ ਵਾਸਤੇ ਮੇਰੇ ਕੋਲ ਖੁਦਾ ਹੈ, ਕੱਲ੍ਹ ਵਾਸਤੇ ਮੇਰੇ ਕੋਲ ਪਰਮਾਤਮਾ ਹੈ। ਤੇ ਤੇਰਾ ਲਿਬਾਸ ਸੰਤਾਂ ਵਾਸਤੇ, ਤੇਰੇ ਕੋਲ ਕੱਲ੍ਹ ਵਾਸਤੇ ਅਠਾਨੀ ਹੈ, ਮੇਰੇ ਕੋਲ ਕੱਲ੍ਹ ਵਾਸਤੇ ਖੁਦਾ ਹੈ। ਤੇ ਰੋਟੀ ਆਪਣੀ ਵਾਪਸ ਲੈ, ਮੈਂ ਫਕੀਰ ਜਾਣ ਕੇ ਤੇਰੇ ਕੋਲ ਮੰਗਿਆ ਸੀ, ਮੈਂ ਹਰ ਕਿਸੇ ਕੋਲ ਨਹੀਂ ਮੰਗਦਾ। ਬਾਬਾ ਬਲਵੰਤ ਸਿੰਘ ਦੀਆਂ ਅੱਖਾਂ ਭਰ ਆਈਆਂ, ਕਹਿੰਦੇ ਜ਼ਿੰਦਗੀ 'ਚ ਪਹਿਲੀ ਦਫਾ ਇਸ ਤਰ੍ਹਾਂ ਦਾ ਮਨੁੱਖ ਦੇਖਿਆ ਜਿਹਨੇ ਸਾਫ਼ ਕਿਹਾ, ਤੇਰੇ ਕੋਲ ਕੱਲ੍ਹ ਵਾਸਤੇ ਅਠਾਨੀ ਹੈ, ਮੇਰੇ ਕੋਲ ਖੁਦਾ ਹੈ।
ਔਰ ਤੈਨੂੰ ਮੈਂ ਅਹਿਸਾਸ ਕਰਾਵਾਂ, ਉਹ ਖੁਦਾ ਮੈਨੂੰ ਕੱਲ੍ਹ ਵੀ ਦੇਵੇਗਾ, ਰੋਜ਼ ਦੇਵੇਗਾ, ਉਹ ਮੌਜੂਦ ਹੈ, ਮੈਨੂੰ ਯਕੀਨ ਹੈ। ਇਤਨਾ ਯਕੀਨ ਉਸ ਨੂੰ ਜਿਵੇਂ ਕਿ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਪੰਛੀਆਂ ਨੂੰ ਭਰੋਸਾ ਹੈ। ਪਰਿੰਦ ਹੈ ਨਾ ਗਿਰੇ ਜ਼ਰ, ਦਰਖਤ ਆਬ ਆਸ ਕਰ, ਦੇਹੰਦ ਸੋਹੀ ਏਕ ਤੋਂ ਹੀ ਏਕ ਤੋਂ ਹੀ। ਪੰਛੀਆਂ ਦੀ ਦੁਨੀਆ 'ਚ ਚਿੰਤਾ ਨਹੀਂ ਹੈ, ਬੇਜ਼ਾਰੀ ਨਹੀਂ ਹੈ, ਚਿੰਤਾ ਸਿਰਫ ਮਨੁੱਖ ਦੇ ਕੋਲ ਹੈ। ਔਰ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਤੇ ਕਹਿੰਦੇ ਨੇ, ਚਿੰਤਤ ਹੀ ਦੀਸੇ ਸਭ ਕੋਇ। ਜਿੱਥੇ ਤੱਕ ਮੈਨੂੰ ਮਨੁੱਖ ਦਿਖਾਈ ਦਿੰਦੇ ਨੇ, ਚਿੰਤਾ ਦੇ 'ਚ ਜੀ ਰਹੇ ਨੇ। ਪਸ਼ੂ ਸੁੱਖ ਦੇ 'ਚ ਜੀ ਰਹੇ, ਦੇਵਤੇ ਆਨੰਦ ਦੇ 'ਚ ਜੀ ਰਹੇ ਨੇ, ਮਨੁੱਖ ਦੁੱਖ ਦੇ 'ਚ ਜੀ ਰਿਹਾ, ਸੋਗ ਦੇ 'ਚ ਜੀ ਰਿਹਾ, ਸੰਤਾਪ ਦੇ 'ਚ ਜੀ ਰਿਹਾ। ਜਿਤਨਾ ਸੋਚਦਾ ਹੈ ਉਤਨਾ ਹੀ ਜ਼ਿਆਦਾ ਸੰਤਾਪ, ਜਿਤਨਾ ਸੋਚਦਾ ਹੈ ਉਤਨਾ ਹੀ ਬੇਚੈਨ, ਜਿਤਨਾ ਸੋਚਦਾ ਹੈ ਉਤਨਾ ਹੀ ਪਰੇਸ਼ਾਨ। ਇਸ ਵਾਸਤੇ ਇਸ ਸਦੀ ਦੇ ਚੋਟੀ ਦੇ ਸਿਆਣੇ ਬੰਦੇ ਚੋਟੀ ਦੇ ਬੇਜ਼ਾਰ ਬੰਦੇ ਨੇ, ਦੁਖੀ ਬੰਦੇ ਨੇ। ਮੂੜ ਬੰਦਾ ਦੁਖੀ ਨਹੀਂ ਹੁੰਦਾ, ਮੂੜ ਤੇ ਪਸ਼ੂ ਜੈਸਾ ਹੁੰਦਾ ਹੈ। ਸਿਆਣਾ ਮਨੁੱਖ ਲਾਜ਼ਮੀ ਦੁਖੀ ਹੋਵੇਗਾ, ਬੇਚੈਨ ਹੋਵੇਗਾ, ਪਰੇਸ਼ਾਨ ਹੋਵੇਗਾ। ਪਰੇਸ਼ਾਨੀ ਇਸ ਗੱਲ ਦਾ ਸਬੂਤ ਹੈ ਕਿ ਸੋਚਦਾ ਹੈ, ਵਿਚਾਰਦਾ ਹੈ। ਬੇਚੈਨੀ ਬੇਹਾਲੀ ਇਸ ਗੱਲ ਦਾ ਸਬੂਤ ਹੈ, ਸੋਚਦਾ ਹੈ, ਵਿਚਾਰਦਾ ਹੈ। ਪਸ਼ੂ ਨਹੀਂ ਸੋਚਦਾ, ਵਿਚਾਰਦਾ। ਇਹੀ ਕਾਰਨ ਹੈ ਕਿ ਪਸ਼ੂਆਂ ਦੀ ਕੋਈ ਪਰਿਵਾਰਕ ਜ਼ਿੰਮੇਵਾਰੀ ਨਹੀਂ ਹੈ, ਕੋਈ ਰਾਜਨੀਤਿਕ ਜ਼ਿੰਮੇਵਾਰੀ ਨਹੀਂ ਹੈ, ਕੋਈ ਧਾਰਮਿਕ ਜ਼ਿੰਮੇਵਾਰੀ ਨਹੀਂ ਹੈ। ਤਿੰਨ ਜ਼ਿੰਮੇਵਾਰੀਆਂ ਦੀ ਪੰਡ ਮਨੁੱਖ ਨੇ ਚੁੱਕੀ ਹੋਈ ਹੈ। ਇਹਦੀ ਕੁਝ ਪਰਿਵਾਰਕ ਜ਼ਿੰਮੇਵਾਰੀ ਹੈ, ਇਸ ਦੀ ਕੁਝ ਧਾਰਮਿਕ ਜ਼ਿੰਮੇਵਾਰੀ ਹੈ ਔਰ ਇਸ ਦੀ ਕੁਝ ਰਾਜਨੀਤਿਕ ਜ਼ਿੰਮੇਵਾਰੀ ਹੈ। ਗੱਲ ਵੱਖਰੀ ਹੈ, ਜ਼ਿੰਮੇਵਾਰੀ ਨਾ ਚੁੱਕੇ ਇਹ ਗੱਲ ਵੱਖਰੀ ਹੈ, ਪਰ ਜ਼ਿੰਮੇਵਾਰੀ ਹੈ। ਪਸ਼ੂਆਂ ਦੀ ਕੋਈ ਧਾਰਮਿਕ ਜ਼ਿੰਦਗੀ ਨਹੀਂ, ਅੱਜ ਤੱਕ ਕੋਈ ਭਗਤ ਨਹੀਂ ਹੋਇਆ ਉਹਨਾਂ ਦੇ ਵਿੱਚ। ਪਸ਼ੂਆਂ ਦੀ ਕੋਈ ਸਮਾਜਿਕ ਜ਼ਿੰਦਗੀ ਨਹੀਂ। ਸਮਾਜ ਦੇ ਤਿੰਨ ਤਰ੍ਹਾਂ ਦੇ ਰਿਸ਼ਤੇ, ਨਾਨਕੇ, ਦਾਦਕੇ, ਸਹੁਰੇ, ਕੋਈ ਪਸ਼ੂਆਂ 'ਚ ਨਹੀਂ ਨੇ, ਨਾ ਦਾਦਕੇ, ਨਾ ਨਾਨਕੇ, ਨਾ ਸਹੁਰੇ। ਇਹ ਮਨੁੱਖੀ ਦੁਨੀਆ ਦੇ ਵਿੱਚ। ਔਰ ਪਸ਼ੂਆਂ ਦੀ ਕੋਈ ਰਾਜਨੀਤਿਕ ਜ਼ਿੰਦਗੀ ਵੀ ਨਹੀਂ ਹੈ। ਪਸ਼ੂਆਂ ਦੀ ਦੁਨੀਆ 'ਚ ਇੱਕੋ ਹੀ ਨਿਯਮ ਚੱਲਦਾ ਹੈ, ਵੱਡਾ ਪਸ਼ੂ ਛੋਟੇ ਪਸ਼ੂ ਨੂੰ ਖਾ ਜਾਂਦਾ ਹੈ ਜਾਂ ਦਬਾ ਕੇ ਰੱਖਦਾ ਹੈ, ਬਸ ਇੱਕੋ ਹੀ ਨੀਤੀ ਹੈ। ਸਾਗਰ ਦੇ 'ਚ ਵੱਡੀਆਂ ਮਛਲੀਆਂ ਛੋਟੀਆਂ ਮਛਲੀਆਂ ਨੂੰ ਖਾ ਜਾਂਦੀਆਂ ਨੇ। ਜੰਗਲ ਦੇ ਵੱਡੇ ਵੱਡੇ ਜਾਨਵਰ ਦਰਿੰਦੇ ਛੋਟੇ ਜਾਨਵਰਾਂ ਨੂੰ ਖਾ ਜਾਂਦੇ ਨੇ ਜਾਂ ਦਬਾ ਕੇ ਰੱਖਦੇ ਨੇ। ਬਾਜ਼ ਨਿੱਕੀਆਂ ਨਿੱਕੀਆਂ ਚਿੜੀਆਂ ਨੂੰ ਖਾ ਜਾਂਦਾ ਹੈ।
ਵੱਡੇ ਕੀੜੇ ਛੋਟੇ ਕੀੜਿਆਂ ਨੂੰ ਖਾ ਜਾਂਦੇ ਨੇ। ਕਦੀ ਬਗੌਰ ਮੁਤਾਲਾ ਕਰਨਾ, ਛੋਟਾ ਵੱਡੇ ਦੀ ਖੁਰਾਕ ਹੈ ਪਸ਼ੂਆਂ ਦੀ ਦੁਨੀਆ ਵਿੱਚ। ਛੋਟਾ ਗਿਜ਼ਾ ਹੈ ਵੱਡੇ ਦੀ, ਛੋਟਾ ਭੋਜਨ ਹੈ ਵੱਡੇ ਦਾ। ਵੱਡੀ ਮੱਛੀ ਛੋਟੀ ਮੱਛੀ ਨੂੰ ਖਾ ਜਾਂਦੀ ਹੈ। ਜੰਗਲ ਦੇ ਵੱਡੇ ਵੱਡੇ ਜਾਨਵਰ ਛੋਟੇ ਜਾਨਵਰਾਂ ਨੂੰ ਖਾ ਜਾਂਦੇ ਨੇ। ਵੱਡੇ ਕੀੜੇ ਛੋਟੇ ਕੀੜੇ ਨੂੰ ਖਾ ਜਾਂਦੇ ਨੇ। ਨਿੱਕੀਆਂ ਨਿੱਕੀਆਂ ਚਿੜੀਆਂ ਨੂੰ ਬਾਜ਼ ਵੀ ਖਾ ਜਾਂਦੇ ਨੇ, ਝਪਟ ਪੈਂਦਾ। ਛੋਟਾ ਵੱਡੇ ਦੀ ਖੁਰਾਕ ਹੈ, ਵੱਡਾ ਛੋਟੇ ਨੂੰ ਖਾ ਜਾਂਦਾ ਹੈ ਜਾਂ ਦਬਾ ਕੇ ਰੱਖਦਾ ਹੈ। ਅਗਰ ਮਨੁੱਖ ਦੀ ਦੁਨੀਆ 'ਚ ਵੀ ਐਸਾ ਹੋਵੇ, ਇੱਕ ਮਨੁੱਖ ਛੋਟੇ ਮਨੁੱਖ ਨੂੰ ਦਬਾ ਕੇ ਰੱਖੇ ਜਾਂ ਖਾ ਜਾਏ, ਇਹ ਤੇ ਪਸ਼ੂ ਬਿਰਤੀ ਹੈ। ਵੱਡੀ ਕੌਮ ਛੋਟੀ ਕੌਮ ਨੂੰ ਦਬਾ ਕੇ ਰੱਖੇ ਜਾਂ ਖਾ ਜਾਏ, ਇਹ ਤੇ ਪਸ਼ੂ ਬਿਰਤੀ ਹੈ। ਵੱਡਾ ਦੇਸ਼ ਛੋਟੇ ਦੇਸ਼ ਨੂੰ ਦਬਾ ਕੇ ਰੱਖੇ ਜਾਂ ਮਿਟਾ ਦੇਵੇ, ਇਹ ਤੇ ਪਸ਼ੂ ਬਿਰਤੀ ਹੈ। ਕੋਈ ਵਿਅਕਤੀ ਹੋ ਸਕਦਾ ਕਿਸੇ ਵਾਸਤੇ ਮਨੁੱਖ ਹੋਵੇ, ਪਰ ਉਸ ਵਿਅਕਤੀ ਲਈ ਤੇ ਉਹ ਪਸ਼ੂ ਹੈ ਜਿਸ ਨੂੰ ਇਸਨੇ ਦਬਾ ਕੇ ਰੱਖਿਆ ਜਾਂ ਜਿਸ ਨੂੰ ਮਿਟਾ ਦਿੱਤਾ ਹੈ। ਕੋਈ ਕੌਮ ਆਪਣੇ ਆਪ ਵਿੱਚ ਕਿਤਨੀ ਹੀ ਮਹਾਨ ਕਿਉਂ ਨਾ ਹੋਵੇ, ਪਰ ਉਸ ਕੌਮ ਲਈ ਤੇ ਉਹ ਪਸ਼ੂ ਹੈ ਜਿਸ ਨੂੰ ਉਹ ਦਬਾ ਕੇ ਰੱਖੇ ਜਾਂ ਮਿਟਾਉਣ ਦੀ ਕੋਸ਼ਿਸ਼ ਕਰੇ। ਕੋਈ ਦੇਸ਼ ਆਪਣੇ ਆਪ ਵਿੱਚ ਕਿਤਨਾ ਹੀ ਮਹਾਨ ਕਿਉਂ ਨਾ ਹੋਵੇ, ਪਰ ਉਸ ਦੇਸ਼ ਦੇ ਸਾਹਮਣੇ ਤੇ ਉਹ ਪਸ਼ੂ ਹੈ ਜਿਸ ਨੂੰ ਮਿਟਾ ਕੇ ਰੱਖ ਦੇਵੇ ਜਾਂ ਦਬਾ ਕੇ ਰੱਖੇ। ਦੁਨੀਆ ਵਿੱਚ ਵੱਡੇ ਮੁਲਕ ਛੋਟੇ ਮੁਲਕਾਂ ਨੂੰ ਅਕਸਰ ਦਬਾ ਕੇ ਰੱਖਦੇ ਨੇ ਜਾਂ ਕਿਧਰੇ ਕਿਧਰੇ ਮਿਟਾ ਹੀ ਦਿੰਦੇ ਨੇ। ਵੱਡੀਆਂ ਕੌਮਾਂ ਛੋਟੀਆਂ ਕੌਮਾਂ ਨੂੰ ਉੱਠਣ ਨਹੀਂ ਦਿੰਦੀਆਂ, ਦਬਾ ਕੇ ਰੱਖਦੇ ਜਾਂ ਮਿਟਾ ਦਿੰਦੇ। ਵੱਡਾ ਵਿਅਕਤੀ ਆਪਣੇ ਨਿਕਟਵਰਤੀ ਛੋਟੇ ਵਿਅਕਤੀ ਨੂੰ ਦਬਾ ਕੇ ਰੱਖਦਾ ਹੈ ਜਾਂ ਕਿਧਰੇ ਮਿਟਾ ਕੇ ਰੱਖ ਦਿੰਦਾ ਹੈ, ਇਹ ਪਸ਼ੂ ਬਿਰਤੀ ਹੈ। ਵੱਡਾ ਜਦ ਛੋਟੇ ਦਾ ਸਹਾਰਾ ਬਣੇ, ਵੱਡਾ ਜਦ ਛੋਟੇ ਦਾ ਆਧਾਰ ਬਣੇ, ਤਾਂ ਕਹਿੰਦੇ ਨੇ ਇਹ ਮਨੁੱਖ ਉਸ ਮਨੁੱਖ ਲਈ ਦੇਵਤਾ ਹੋ ਜਾਂਦਾ ਹੈ, ਉਹ ਕੌਮ ਦੂਜੀ ਕੌਮ ਲਈ ਦੇਵਤਾ ਹੋ ਜਾਂਦੀ ਹੈ। ਜਦ ਕੋਈ ਵੱਡੀ ਕੌਮ ਛੋਟੀ ਕੌਮ ਦਾ ਆਸਰਾ ਬਣ ਜਾਏ ਉਹਨੂੰ ਉਠਾਉਣ ਵਾਸਤੇ, ਜਦ ਕੋਈ ਵੱਡਾ ਦੇਸ਼ ਕਿਸੇ ਛੋਟੇ ਦੇਸ਼ ਲਈ ਆਧਾਰ ਬਣ ਜਾਏ ਉਹਨੂੰ ਉੱਚਾ ਚੁੱਕਣ ਲਈ, ਉਹ ਦੇਸ਼ ਦੇਵਤਾ ਹੋ ਜਾਂਦਾ ਹੈ, ਉਹ ਕੌਮ ਦੇਵਤਾ ਹੋ ਜਾਂਦੀ ਹੈ, ਉਹ ਵਿਅਕਤੀ ਦੇਵਤਾ ਹੋ ਜਾਂਦਾ ਹੈ। ਪਰ ਉਹ ਕੌਮ, ਉਹ ਦੇਸ਼, ਉਹ ਵਿਅਕਤੀ ਉਦੋਂ ਪਸ਼ੂ ਹੋ ਜਾਂਦਾ ਹੈ ਜਦ ਆਪਣੇ ਤੋਂ ਛੋਟੇ ਨੂੰ ਮਿਟਾ ਕੇ ਰੱਖ ਦੇਵੇ ਜਾਂ ਦਬਾ ਕੇ ਰੱਖੇ। ਪਸ਼ੂ ਤੇ ਪਸ਼ੂ ਹਨ, ਬਹੁਤ ਸਾਰੇ ਮਨੁੱਖ ਵੀ ਪਸ਼ੂ ਨੇ। ਇਸ ਵਾਸਤੇ ਸਭ ਤੋਂ ਜ਼ਿਆਦਾ ਗਿਣਤੀ ਇਹਨਾਂ ਦੀ ਹੈ।
ਦੂਸਰੀ ਤਾਦਾਦ ਮਨੁੱਖਾਂ ਦੀ ਹੈ ਜੋ ਮਨ ਦੇ ਤਲ ਤੇ ਜੀ ਰਹੇ ਨੇ, ਸੋਚ ਵਿਚਾਰ ਦੇ ਤਲ ਤੇ ਜੀ ਰਹੇ ਨੇ, ਮਨੁੱਖਤਾ ਹੈ। ਔਰ ਸਭ ਤੋਂ ਘੱਟ ਨੇ, ਬਹੁਤ ਹੀ ਥੋੜੇ, ਜਿਨ੍ਹਾਂ ਨੂੰ ਅਸੀਂ ਕਹਿ ਸਕੀਏ ਦੇਵਤੇ। ਮੈਂ ਫਿਰ ਅਰਜ਼ ਕਰਾਂ, ਪਸ਼ੂਆਂ ਦੇ ਸਿਰਫ ਪਸ਼ੂ ਨੇ, ਦੇਵਤਿਆਂ ਦੇ ਸਿਰਫ ਦੇਵਤੇ ਨੇ। ਇੱਕ ਮਨੁੱਖ ਐਸਾ ਹੈ ਜਿਹਨੂੰ ਦੇਖ ਕੇ ਕਹਿਣਾ ਪਏਗਾ ਇਹ ਪਸ਼ੂ ਹੈ, ਮਨੁੱਖ ਨਹੀਂ ਹੈ। ਔਰ ਦੇਖ ਕੇ ਕਹਿਣਾ ਪਏਗਾ ਇਹ ਮਨੁੱਖ ਨਹੀਂ, ਇਹ ਤੇ ਦੇਵਤਾ ਹੈ। ਜਾਂ ਫਿਰ ਇੰਜ ਕਹਿਣਾ ਪਏਗਾ ਇਸ ਦੇ ਅੰਦਰ ਮਨੁੱਖਤਾ ਦਾ ਮਾਦਾ ਹੈ, ਇਸ ਇਨਸਾਨ ਦੇ ਅੰਦਰ ਇਨਸਾਨੀਅਤ ਹੈ। ਸ਼ੇਖ ਸਾਦੀ ਸਾਹਿਬ ਕਹਿੰਦੇ ਨੇ, ਇਨਸਾਨ ਰਾ ਇਨਸਾਨੀਅਤ ਲਾਜ਼ਮ ਅਸਤ। ਜੈਸੇ ਪਸ਼ੂ ਦੇ ਅੰਦਰ ਲਾਜ਼ਮੀ ਹੈ ਪਸ਼ੂਪਣਾ ਹੈ, ਮਨੁੱਖ ਤੇਰੇ ਅੰਦਰ ਲਾਜ਼ਮੀ ਹੈ ਮਨੁੱਖਤਾ। ਇਨਸਾਨ ਰਾ ਇਨਸਾਨੀਅਤ ਲਾਜ਼ਮ ਅਸਤ, ਊਦ ਗਰ ਬੂ ਨਾ ਬਾਸ਼ਦ ਹੈਜ਼ਮ ਅਸਤ। ਅਗਰ ਚੰਦਨ ਦੇ ਖੁਸ਼ਬੂ ਨਹੀਂ ਤੇ ਉਹਨੂੰ ਚੰਦਨ ਆਖਣ ਦੀ ਲੋੜ ਕੀ ਹੈ? ਅਗਰ ਉਸ ਦੇ ਖੁਸ਼ਬੂ ਹੈ ਨਹੀਂ, ਅਗਰ ਮਨੁੱਖਤਾ ਹੀ ਨਹੀਂ ਹੈ ਤਾਂ ਇਹਨੂੰ ਮਨੁੱਖ ਆਖਣ ਦੀ ਲੋੜ ਕੀ? ਕਰਦੇ ਹੋਏ ਉਸ ਤੇ ਮੋਹ ਆ ਜਾਂਦਾ ਹੈ, ਪਿਆਰਾ ਲੱਗਦਾ ਹੈ, ਆਪਣਾ ਲੱਗਦਾ ਹੈ। ਔਰ ਜਿਹੜਾ ਰੋਕ ਖੜੀ ਕਰਦੇ ਉਸ ਤੇ ਕ੍ਰੋਧ ਆਉਂਦਾ ਹੈ। ਕ੍ਰੋਧ ਤੇ ਮੋਹ ਉਕਸਾਹਟ ਨਾਲ ਪੈਦਾ ਹੁੰਦੇ ਨੇ। ਅੰਦਰ ਜਿਹੜੇ ਫੁਰਨੇ ਰਹਿੰਦੇ ਨੇ ਹੰਕਾਰ ਦੇ, ਕਾਮ ਦੇ ਔਰ ਲੋਭ ਦੇ। ਤੋ ਫਰਾਇਡ ਨੇ ਕਹਿ ਦਿੱਤਾ ਸੀ ਮਨ ਦੇ ਤੇ ਇਹ ਹੀ ਹੈ, ਪਤਾ ਨਹੀਂ ਭਾਰਤ ਦੇ ਸੰਤ ਕਹਿੰਦੇ ਨੇ ਮਨ ਦੇ ਚ ਰਾਮ ਹੈ, ਮਨ ਦੇ ਚ ਪ੍ਰਭੂ ਹੈ, ਮਨ ਦੇ ਚ ਈਸ਼ਵਰ ਹੈ। ਕਹਿੰਦਾ ਜਿੱਥੇ ਤੱਕ ਮੈਂ ਮਨ ਦੀ ਖੋਜ ਕੀਤੀ ਹੈ, ਮਨ ਦੇ ਚ ਹੰਕਾਰ ਤੋਂ ਇਲਾਵਾ ਹੋਰ ਕੁਝ ਮੈਨੂੰ ਨਹੀਂ ਲੱਭਿਆ। ਮਨ ਦੇ ਚ ਕਾਮ ਤੋਂ ਇਲਾਵਾ ਮੈਨੂੰ ਹੋਰ ਕੁਝ ਨਹੀਂ। ਫੁਰਨੇ ਇਹੀ ਚੱਲਦੇ ਰਹਿੰਦੇ ਨੇ ਮਨੁੱਖ ਦੇ ਅੰਦਰ, ਇਹੀ ਕੁਝ ਹੈ। ਪਰ ਸਾਹਿਬਾਂ ਦੀ ਬਾਣੀ ਕਹਿੰਦੀ, ਇਸ ਮਨ ਕੋ ਕੋਈ ਖੋਜੋ ਭਾਈ, ਮਨ ਖੋਜਤ ਨਾਮ ਨੌ ਨਿਧ ਪਾਈ। ਤੈਨੂੰ ਨੌ ਖਜ਼ਾਨਿਆਂ ਵਾਲਾ ਪ੍ਰਮਾਤਮਾ ਦਾ ਨਾਮ ਮਨ ਦੇ ਚੋਂ ਲੱਭੇਗਾ। ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਏ। ਜੇ ਤੂੰ ਬੇਚੈਨੀਆਂ ਤੇ ਪਰੇਸ਼ਾਨੀਆਂ ਤੋਂ ਬਚਣਾ ਚਾਹੁੰਦਾ ਹੈ ਤਾਂ ਫਿਰ ਇਸ ਦਿਲ ਦੀ ਰੋਜ਼ ਖੋਜ ਕਰ, ਮਨ ਦੀਆਂ ਗਹਿਰਾਈਆਂ 'ਚ ਜਾ ਤੇ ਲੱਭਣ ਦੀ ਕੋਸ਼ਿਸ਼ ਕਰ ਉਸ ਨੌ ਨਿਧ ਨਾਮ ਨੂੰ ਜੋ ਤੇਰੇ ਮਨ ਵਿੱਚ ਪਿਆ ਹੈ। ਲੱਭਣ ਦਾ ਢੰਗ ਕੀ ਹੈ, ਖੋਜਣ ਦਾ ਤੌਰ ਤਰੀਕਾ ਕੀ ਹੈ? ਆਪਾਂ ਕੱਲ ਇਸ ਵਿਚਾਰ ਨੂੰ ਅਗਾਂਹ ਚਲਾਵਾਂਗੇ। ਤੁਸੀਂ ਇਤਨਾ ਹੀ ਚੇਤੇ ਰੱਖਣਾ, ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਏ। ਇਸ ਮਨ ਕੋ ਕੋਈ ਖੋਜੋ ਭਾਈ, ਮਨ ਖੋਜਤ ਨਾਮ ਨੌ ਨਿਧ ਪਾਈ।
ਜੋ ਮਨ ਦੀ ਖੋਜ ਆਰੰਭ ਕਰ ਦੇਵੇ ਔਰ ਇੱਕ ਦਿਨ ਸਤਿਗੁਰ ਦੀ ਬਾਣੀ ਦਾ ਫਰਮਾਨ ਉਸ ਨੂੰ ਨੌ ਨਿਧ ਨਾਮ ਦੀ ਜੋ ਹੈ ਪ੍ਰਾਪਤੀ ਹੋ ਜਾਂਦੀ ਹੈ। ਕਿ ਖੋਜ ਕੀ ਹੈ, ਕਿਸ ਤਰ੍ਹਾਂ ਕਰਨੀ ਹੈ, ਆਪਾਂ ਕੱਲ੍ਹ ਵਿਚਾਰ ਕਰਾਂਗੇ। ਸਮਾਂ ਹੋ ਗਿਆ, ਸਾਰਿਆਂ ਦਾ ਹਾਰਦਿਕ ਤੌਰ ਤੇ ਧੰਨਵਾਦ। ਭੁੱਲ ਚੁੱਕ ਦੀ ਖਿਮਾ। ਬੜੇ ਟਿਕਾਊ ਨਾਲ ਆਪ ਨੇ ਜੋ ਹੈ ਸਰਵਣ ਕੀਤਾ। ਸਤਿਗੁਰ ਰਹਿਮਤ ਕਰਨ ਤੇ ਆਪ ਨੂੰ ਸਤਿਗੁਰ ਦੇਵਤਾ ਬਣਾਵਣ। ਜਿਨ ਮਾਨੁਖ ਤੇ ਦੇਵਤੇ ਕੀਏ।